ਬੜੀ ਲੁੱਕ ਹੈ ਯਾਰ ਤੇਰੀ, ਫਿਲਮੀ ਸਟਾਰ ਜੋ ਨਹੀਂ MC STAN।
ਆਹਾ, ਬਹੁਤ ਚੰਗਾ ਨਾ ਮੈਂ।
ਰੋਡ ਦੇ ਉੱਤੇ ਪਈਆਂ ਪਾਥੀਆਂ। ਹਾਂ, ਪਿੰਡਾਂ ਨੂੰ ਤਾਂ ਪਤਾ ਨਹੀਂ, ਸ਼ਹਿਰਾਂ ਵਾਲੇ ਆਖਣਗੇ ਬਦਤਮੀਜ਼ ਨਾ ਹੁਣ ਤੇ ਕੀ ਰੱਖਤਾ ਨਾ। ਇਹ ਲੋਹੜੀ ਤਾਂ ਹੀ ਹੁਣ ਇਹੀ ਚੱਲਣਾ ਸਾਰਾ ਕੁਛ।
ਉਦੋਂ ਬਾਅਦ ਮੱਝਾਂ ਗੋਹਾ ਕਰਨ ਹਟ ਜਾਣ।
ਕੋਈ ਆਪਣੇ ਸਬਸਕ੍ਰਾਈਬਰਾਂ ਨੂੰ ਕੁਝ ਕਹਿਣਾ ਚਾਹੁੰਦੇ ਹੋ?
ਫਿਲਹਾਲ ਤਾਂ ਜੀ ਕੁਛ ਨਹੀਂ, ਹੁਣ ਕੁਛ ਪੁੱਠਾ ਨਾ ਕਹਿ ਦਈਏ।
ਕਹਿ ਦਿਓ ਮਾੜਾ ਮੋਟਾ ਤਾਂ। ਹੋਟਲ ਹਿਲਟਨ।
ਤੂੰ ਇੱਥੇ ਕਾਰ ਵੇਅਰ ਜੇ ਕਰੀ ਗਈ, ਇੱਥੇ ਟਾਈਮ ਲਵਾਤਾ ਗੇਟ 'ਚ।
ਤੇ ਜਿਹੜੇ ਹੁਣ ਵਿਚਾਰੇ ਕੈਨੇਡਾ 'ਚ ਰਹਿੰਦੇ ਆ ਜਾਂ ਅਮਰੀਕਾ 'ਚ ਰਹਿੰਦੇ ਆ, ਇੱਕ ਤਾਂ ਉਹ ਮਿਸ ਕਰਦੇ ਆ ਜੀ, ਜਿਵੇਂ ਆਪਣੇ ਹੋਕੇ ਵੱਜਦੇ ਹੁੰਦੇ ਗੁਰੂ ਘਰਾਂ 'ਚ, ਇੱਕ ਆਹ ਆਵਾਜ਼, ਆਏ ਹਾਏ ਹਾਏ, ਵਾਹ ਵੀ ਵਾਹ, ਖੂਬਸੂਰਤ ਨਜ਼ਾਰਾ ਮੇਰੇ ਪਿੰਡ ਦਾ। ਹਾਂਜੀ ਦੋਸਤੋ, ਗੁੱਡ ਮਾਰਨਿੰਗ, ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਵੀਡੀਓ 'ਚ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ ਜੀ। ਤੇ ਅੱਜ ਸ਼ਾਮ ਨੂੰ ਜਾਗੋ ਹੈ, ਉੱਥੇ ਵੀ ਜਾਣਾ ਹੈ। ਤੇ ਮਗਰ ਸਕੂਲ ਆ ਗਿਆ, ਜਵਾਕਾਂ ਦਾ ਰੌਲਾ ਵੇਖੋ ਪੈਂਦਾ, ਆਉਂਦਾ ਨਾ ਬਚਪਨ ਯਾਦ। ਤੇ ਆਹ ਦੇਖੋ, ਆਪਾਂ ਉਦੋਂ ਵੀਡੀਓ ਪਾਈ ਸੀ ਤੇ ਸਾਫ਼ ਵੀ ਹੋ ਗਈਆਂ, ਅੱਗ ਲਾਤੀ ਤੇ ਮਤਲਬ ਚੱਕ ਦੇਣਗੇ ਇਹਨਾਂ ਨੂੰ। ਚਲੋ ਇਹਨਾਂ ਨਾਲ ਸਫਾਈ ਹੋ ਜੂਗੀ, ਇਹ ਚੀਜ਼ਾਂ ਜ਼ਰੂਰੀ ਹੁੰਦੀਆਂ। ਤੇ ਬਸ ਪਰਮਾਤਮਾ ਕਰਕੇ ਛੱਪੜ ਦਾ ਹੱਲ ਵੀ ਹੋ ਜੇ ਤਾਂ ਇਹ ਤੋਂ ਹੀ ਮਤਲਬ ਛੁਟਕਾਰਾ ਮਿਲ ਜੇ, ਕਿਉਂਕਿ ਐ ਆਸੇ ਪਾਸੇ ਬੱਚੇ ਵੀ ਰਹਿੰਦੇ ਆ, ਮੱਛਰ ਆ, ਬਿਮਾਰੀਆਂ, ਜਾਨਵਰਾਂ ਦਾ ਘਰ ਹੈ, ਤਾਂ ਕਰਕੇ ਇਹਦਾ ਹੱਲ ਹੋਣਾ ਚਾਹੀਦਾ, ਸਾਫ਼ ਸਫਾਈ ਹੋ ਜੇ ਤੇ ਵਧੀਆ ਬਣ ਜੇ। ਬਾਕੀ ਗੁਰੂ ਘਰ ਆ ਗਏ, ਸਤਿਨਾਮ ਵਾਹਿਗੁਰੂ ਸੱਚੇ ਪਾਤਸ਼ਾਹ। ਆ ਗਏ ਚਾਚੂ ਦਾ ਬਗੀਚਾ, ਚਾਚੂ ਗੁਰਜੋਤ ਦਾ। ਚਾਚਾ ਜੀ ਨਿਗਾਹ ਮਾਰ ਲਓ, ਪੂਰਾ ਮਤਲਬ ਬੇਰੀਆਂ ਪੂਰੀਆਂ ਪੂਰੀਆਂ ਸੈੱਟ ਹੈ, ਬੂਟੇ ਬਾਟੇ ਪੂਰੇ ਸੈੱਟ ਹੈ। ਤੇ ਬਾਕੀ ਇਹ ਮੈਂ ਆਪ ਹੱਥਾਂ ਨਾਲ ਬੂਟੇ ਲਾਏ ਹੋਏ ਆ, ਮੈਨੂੰ ਚੰਗੀ ਤਰ੍ਹਾਂ ਯਾਦ ਆ।
ਰਾਹ ਸੁੱਕ ਗਿਆ ਜਿਹੜਾ।
ਇਹ ਤਾਂ ਫਿਰ ਅੱਡ ਵਾਰਡ ਕਰੀਏ ਨਾ। ਹੋਰ ਮਾਨ ਸਾਹਿਬ, ਅਸਲ ਮਾਨ ਸਾਹਿਬ ਨਾਲ ਮਿਲਾਉਣੇ। ਮਾਨ ਸਾਹਿਬ ਕੀ ਹਾਲ ਹੈ ਜੀ?
ਸਤਿ ਸ੍ਰੀ ਅਕਾਲ ਜੀ, ਵਧੀਆ ਜੀ ਵਧੀਆ, ਤੁਸੀਂ ਦੱਸੋ?
ਸਤਿ ਸ੍ਰੀ ਅਕਾਲ। ਹੋਰ ਠੀਕ ਹੋ ਜੀ?
ਹਾਂਜੀ ਨਜ਼ਾਰੇ,
ਕੀ ਕਰਦੇ ਫਿਰਦੇ ਹੋ? ਘਰੇ ਸਾਰੇ ਵਧੀਆ, ਚੜ੍ਹਦੀ ਕਲਾ?
ਹਾਂ ਸਾਰੇ ਵਧੀਆ, ਚੜ੍ਹਦੀ ਕਲਾ। ਤੁਸੀਂ ਦੱਸੋ ਜੀ?
ਤੇ ਵਧੀਆ ਠੀਕ ਠਾਕ ਜੀ। ਕੋਈ ਆਪਣੇ ਸਬਸਕ੍ਰਾਈਬਰਾਂ ਨੂੰ ਕੁਝ ਕਹਿਣਾ ਚਾਹੁੰਦੇ ਹੋ?
ਫਿਲਹਾਲ ਤਾਂ ਜੀ ਕੁਛ ਨਹੀਂ,
ਕਹਿ ਦਿਓ ਮਾੜਾ ਮੋਟਾ ਤਾਂ।
ਹੁਣ ਕੁਛ ਪੁੱਠਾ ਨਾ ਕਹਿ ਦਈਏ, ਸੋਚ ਕੇ ਕਵਾਂਗੇ ਬਸ।
ਠੀਕ ਹੈ ਜੀ। ਹਜੇ ਮਾਨ ਸਾਹਿਬ ਦਾ ਮੂਡ ਨਹੀਂ ਬਾਈ, ਜਦੋਂ ਮੂਡ ਹੋਇਆ ਫਿਰ ਆਪਾਂ ਮਾਨ ਸਾਹਿਬ ਨਾਲ ਵਾਰਤਾਲਾਪ ਕਰਾਂਗੇ।
ਸਬਸਕ੍ਰਾਈਬ ਕਰੋ, share ਕਰੋ ਤੇ like ਕਰੋ ਵੱਧ ਤੋਂ ਵੱਧ ਇਸੇ ਚੈਨਲ Charda Punjab.
ਬਹੁਤ ਬਹੁਤ ਧੰਨਵਾਦ ਮਾਨ ਸਾਹਿਬ, ਬਹੁਤ ਬਹੁਤ ਧੰਨਵਾਦ, Thank you ਮਾਨ ਸਾਹਿਬ। ਇੱਧਰ ਸਾਡੇ ਆ ਰਹੇ ਨੇ, ਉਹ ਕਿਹੜਾ ਜਿਹੜਾ ਬਿੱਗ ਬੌਸ ਜਿੱਤਿਆ ਸੀ ਬਾਈ, MC STAN, ਜਮਾ ਉਹੀ ਲੱਗਦਾ ਬਾਈ, ਸਟੈਨ ਕਿ ਸਟੈਂਗ।
ਹਨਾ। ਵਾਹ ਜੀ ਵਾਹ, ਕੀ ਹਾਲ ਆ ਮੁੰਡਿਓ? ਆਹੀ ਪਿੰਡ ਆਪਣਾ ਕਿ ਹੋਰ देखे नहीं कदे?
ਬਾਈ ਵੀਰੇ ਦੇਖੇ ਨਹੀਂ ਕਦੇ।
काम करते हैं राइस मिल में।
राइस मिल में काम करते हो, उधर वाली में? और बढ़िया, बड़ी लुक है यार तेरी, फिल्मी स्टार यो नहीं MC STAN,
बढ़िया।
ਆਹਾ, ਬਹੁਤ ਚੰਗਾ ਨਾ ਮੈਂ।
इसलिए मैंने video बनाई है। टोपी पे क्या लिखा है? किंग।
किंग।
ਕਣਕ ਵੀ ਆ ਚੁੱਕੀ ਹੈ ਤੇ ਘਰੋਂ ਘਰੀ ਪਹੁੰਚਾਈ ਜਾ ਰਹੀ ਹੈ, ਕੁਝ ਲੋਕ ਇੱਥੋਂ ਲੈ ਗਏ। ਤੇ ਹੋਰ ਪ੍ਰੇਮ ਜੀ ਠੀਕ ਹੋ?
ਠੀਕ ਆ ਬਾਈ ਜੀ, ਵਧੀਆ।
ਵਧੀਆ ਚੱਲੀ ਜਾਂਦਾ ਕੰਮ ਕਾਰ?
ਹਾਂਜੀ ਹਾਂਜੀ, ਵਧੀਆ ਵਧੀਆ।
ਚਲੋ ਭਾਈ, ਸਾਰੀ ਜ਼ਿੰਮੇਵਾਰੀ ਹੁਣ ਬਾਬੇ ਤੋਂ ਬਾਅਦ ਬਾਬਾ ਜਾ ਵੜਿਆ ਬਾਹਰ ਅਮਰੀਕਾ, ਤੇ ਸਾਰੀ ਪ੍ਰੇਮ ਦੀ ਹੈ ਕਿ ਨਹੀਂ?
ਹਾਂਜੀ ਹਾਂਜੀ, ਓਕੇ।
ਪੂਰਾ ਇੱਕ ਨੰਬਰ ਕੰਮ ਆ ਬਾਈ, ਆਹ ਤੁਸੀਂ ਦੇਖ ਸਕਦੇ ਹੋ। ਹੋਰ ਬਾਬਾ ਜੀ ਸੈੱਟ ਹੋ? ਤਕੜੀ ਸਿਹਤ? ਤੇ ਬਾਬਾ ਜੀ ਸੇਵਾ ਕਰਦੇ ਆ ਘਰੇ ਪਹੁੰਚਾਉਣ ਦੀ, ਤੇ ਬਹੁਤ ਵਧੀਆ ਗੱਲ ਹੈ। ਆਹ ਤੁਸੀਂ ਵੇਖ ਲਓ, ਤੇ ਲਗਭਗ ਮੰਡੀ ਜਾ ਚੁੱਕੀ ਹੈ, ਮੈਨੂੰ ਲੱਗਦਾ ਇੱਕ ਅੱਧੀ ਵਾਰੀ ਹੋਰ ਆਊਗੀ, ਹਨਾ ਪ੍ਰੇਮ ਜੀ? ਕਿੰਨੇ ਕਿੰਨੇ ਗੇੜੇ ਚਾਹੁੰਦੀ ਹੁੰਦੀ ਹੈ? ਦੋ ਗੇੜਿਆਂ ਕਿ ਤਿੰਨਾਂ ਚ ਆ ਗਈ ਸਾਰੀ?
ਬਸ ਆ ਗਈ ਸਾਰੀ।
ਚਲੋ ਭਾਈ, ਆਪਦੀ ਆਪਦੀ ਡਿਪੋ ਤੋਂ ਕਣਕ ਲੈ ਜਾਓ। ਪਿੰਡਾਂ 'ਚ ਸਬਜ਼ੀ ਵਾਲੇ ਭਾਈ ਸਾਹਿਬ ਫਿਰਦੇ ਆ। ਸਬਜ਼ੀ ਹੈ ਜੀ ਕਿ ਹੋਰ ਕੁਛ ਹੈ?
ਹਾਂਜੀ ਹਾਂਜੀ, ਆਲੂ ਗਾਜਰਾਂ ਜੀ।
ਆਲੂ ਗਾਜਰਾਂ ਦੋ ਚੀਜ਼ਾਂ ਹੀ ਹੈ। ਕੀ ਰੇਟ ਆਲੂ
ਆਲੂ ਸੌ ਦੇ ਚਾਰ ਕਿੱਲੋ, ਪੰਜਾਹ ਦੇ ਡੇਢ ਕਿੱਲੋ।
ਤੇ ਕੀ ਆ ਗਾਜਰਾਂ?
ਗਾਜਰ ਤੀਹ ਰੁਪਏ, ਪੰਜਾਹ ਦੀ ਦੋ ਕਿੱਲੋ।
ਠੀਕ ਹੈ। ਕਿਹੜੀ ਜਗ੍ਹਾ ਤੋਂ ਆਏ ਹੋ?
ਮਿੱਡੂ ਖੇੜਾ।
ਅੱਛਾ, ਮਿੱਡੂ ਖੇੜਾ, ਬਾਈ ਵਿੱਕੀ ਵਰਗਾਂ ਦੇ ਪਿੰਡੋਂ ਹੈ। ਹੋਰ ਵਧੀਆ?
ਬਹੁਤ ਵਧੀਆ ਵੀਰੇ।
ਚਲੋ ਭਾਈ, ਪਰਮਾਤਮਾ ਤਰੱਕੀ ਬਖਸ਼ੇ ਯਾਰ। ਕੁਆਲਿਟੀ ਤੁਸੀਂ ਦੇਖ ਸਕਦੇ ਹੋ, ਵਧੀਆ ਕੁਆਲਿਟੀ ਹੈ। ਪਿੰਡਾਂ 'ਚ ਆ ਬੜਾ ਨਜ਼ਾਰਾ ਹੁੰਦਾ, ਬਾਹਰ ਅੱਗੇ ਚੀਜ਼ ਆ ਜਾਂਦੀ ਜਿਹੜੀ ਤੁਸੀਂ ਚੀਜ਼ ਖਰੀਦਣੀ ਹੋਵੇ, ਕਿ ਨਹੀਂ ਮਾਨ ਸਾਹਿਬ?
ਸਹੀ ਗੱਲ
ਤੇ ਜਿਹੜੇ ਹੁਣ ਵਿਚਾਰੇ ਕੈਨੇਡਾ 'ਚ ਰਹਿੰਦੇ ਆ ਜਾਂ ਅਮਰੀਕਾ 'ਚ ਰਹਿੰਦੇ ਆ, ਇੱਕ ਤਾਂ ਉਹ ਮਿਸ ਕਰਦੇ ਆ ਜੀ, ਜਿਵੇਂ ਆਪਣੇ ਹੋਕੇ ਵੱਜਦੇ ਹੁੰਦੇ ਗੁਰੂ ਘਰਾਂ 'ਚ, ਇੱਕ ਆਹ ਆਵਾਜ਼,
ਹਾਂ,
ਆਏ ਹਾਏ ਹਾਏ, ਕਿਉਂ ਕੈਨੇਡਾ ਵਾਲਿਓ ਸਹੀ ਟਾਈਮ ਤੇ ਬੋਲਿਆ ਬੰਦਾ।
ਸਹੀ ਟਾਈਮ ਤੇ।
ਇਹ ਚੀਜ਼ਾਂ ਕੈਨੇਡਾ 'ਚ ਤੁਸੀਂ ਮਿਸ ਕਰ ਰਹੇ ਹੋ, ਮੈਨੂੰ ਪਤਾ ਹੈ, ਤਾਂ ਕਰਕੇ ਫਿਰ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਤਾਂ ਤੁਹਾਨੂੰ ਪੰਜਾਬ ਦੀ ਯਾਦ ਆਵੇ। ਆਹ ਦੇਖੋ ਰੋਡ ਦੇ ਉੱਤੇ ਪਈਆਂ ਪਾਥੀਆਂ। ਹਾਂ, ਪਿੰਡਾਂ ਨੂੰ ਤਾਂ ਪਤਾ ਨਹੀਂ, ਸ਼ਹਿਰਾਂ ਵਾਲੇ ਆਖਣਗੇ ਬਦਤਮੀਜ਼ ਨਾ ਹੁਣ ਤੇ ਕੀ ਰੱਖਤਾ ਨਾ।
ਹੂੰ, ਠੀਕ।
ਇਹ ਲੋਹੜੀ ਤਾਂ ਹੀ ਹੁਣ ਇਹੀ ਚੱਲਣਾ ਸਾਰਾ ਕੁਛ।
ਉਦੋਂ ਬਾਅਦ ਮੱਝਾਂ ਗੋਹਾ ਕਰਨ ਹਟ ਜਾਣ।
ਮਾਨ ਸਾਹਿਬ, ਮੇਰੇ ਕਹਿਣ ਦਾ ਮਤਲਬ ਆਏ ਆ ਵੀ ਆਪਾਂ ਜ਼ਿਆਦਾ ਯੂਜ਼ ਕਰਦੇ ਆ ਆਪਾਂ, ਜਿਵੇਂ ਹੁਣ ਤਾਂ ਹਾਰੇ ਖਰ ਰਹੇ ਨਹੀਂ, ਤੁਹਾਨੂੰ ਪਤਾ ਹੋਵੇ, ਹਾਰਾਂ 'ਚ ਪਹਿਲਾਂ ਲਾਉਂਦੇ ਸੀ ਪਾਥੀਆਂ ਅੱਗ ਬਾਲਣ ਨੂੰ ਜਾਂ ਧੂਈ ਸੇਕਣ ਨੂੰ, ਵੀ ਅੱਗ ਪਾਥੀ ਨਾਲ ਅੱਗ ਲੰਬੀ ਵੀ ਚੱਲ- ਚੱਲਦੀ ਵੀ ਹੈ ਤੇ ਸੇਕ ਵੀ ਥੋੜ੍ਹਾ ਵਧੀਆ ਹੁੰਦਾ, ਐਵੇਂ ਹੀ ਗੱਲ।
ਐਵੇਂ ਹੀ ਹੈ ਜੀ, ਐਵੇਂ।
ਹਾਂ, ਤੇ ਤਾਂ ਕਰਕੇ ਮੇਰੇ ਕਹਿਣ ਦਾ ਮਤਲਬ ਆਏ ਆ ਵੀ ਕਈ ਜਾਣੇ ਤਾਂ ਤੁਸੀਂ ਵੇਖ ਲਓ ਵੀ ਜਦੋਂ ਆ ਸੀਜ਼ਨ 'ਚ ਆਉਂਦਾ ਘੀਰੇ ਮੁੱਲ ਲੈਂਦੇ ਆ, ਮੈਂ ਲੈਂਦੇ ਆ।
ਹਾਂ, ਮੁੱਲ ਲੈਂਦੇ, ਪਰ ਮੈਂ ਨਹੀਂ ਕਦੇ ਲਿਆ।
ਸਹੀ ਗੱਲ ਆ, ਸਾਡੇ ਪਿੰਡ ਵੀ ਘੀਰੇ ਵਿਕਦੇ ਆ, ਸਾਰੇ ਪਿੰਡਾਂ 'ਚ ਵਿਕਦੇ ਹੋਣੇ ਖਰ। ਤੇ ਮਤਲਬ ਐ ਇਹ ਨਾ ਪੂਰਾ ਰੈਡੀ ਕਰ ਲੈਂਦੇ ਆ, ਤੇ ਦੁਬਾਰਾ ਉਹਨਾਂ ਦਾ ਮਤਲਬ ਬੋਲੀ ਵਾਲਾ ਕੰਮ ਹੀ ਹੁੰਦਾ ਭਾਈ ਕਿੰਨੇ ਦਾ ਲੈਣਾ। ਤੇ ਬਾਕੀ ਮੈਨੂੰ ਲੱਗਦਾ ਵਿਆਹ ਜਿਹੜੇ ਹੈਗੇ ਆ ਇਹ ਪੰਦਰਾਂ ਸੋਲਾਂ ਤਰੀਕ ਤੱਕ, ਉਹਤੋਂ ਬਾਅਦ ਪੋਹ ਦਾ ਮਹੀਨਾ ਚੜ੍ਹ ਜਾਊਗਾ, ਸਾਰਿਆਂ ਨੂੰ ਪਤਾ ਹੀ ਉਦੋਂ ਆਪਣੇ ਵਿਆਹ ਨਹੀਂ ਹੁੰਦੇ ਹੁੰਦੇ। ਸ਼ਾਮ ਨੂੰ ਜਾਗੋ ਤੇ ਜਾਣਾ, ਤੁਹਾਨੂੰ ਉਹ ਵੀ ਦਿਖਾਵਾਂਗੇ। ਤੇ ਹੁਣ ਅਸੀਂ ਪਹੁੰਚ ਚੁੱਕੇ ਹਾਂ ਜੀ, ਹਾਂ, ਸਬਜ਼ੀ ਦੀ ਰੇਹੜੀ ਤੇ।
ਤੇ ਬਾਕੀ ਆਹ ਸਬਜ਼ੀ ਦੀ ਵੀ ਰੇਹੜੀ ਦਿਖਾ ਯਾਰ।
ਮਾਨ ਸਾਹਿਬ ਕਣਕ ਸਪਾਂਸਰ ਆ ਜੀ, ਮਾਨ ਸਾਹਿਬ ਦਾ ਬੰਦਾ ਖਾਸ ਹੈ। ਆ ਜਾਓ ਕਰਾਂ। ਇੱਕ ਹੋਰ ਆ ਗਿਆ ਮਗਰ, ਕਾਹਦੇ ਵਾਲਾ ਉਹ?
ਕਵਰ ਲਓ।
ਆਹ ਦੇਖੋ, ਤੁਹਾਨੂੰ ਲੱਗਦਾ ਤੇ ਇੱਕ ਚੀਜ਼ ਹੋਰ ਦਿਖਾ ਦਿੰਨੇ ਆ। ਦੇਖਿਆ
ਕਦੇਲੇ, ਗਲਾਫ, ਚਾਦਰਾਂ, ਸਿੰਗਲ, ਡਬਲ।
ਐਂ ਲੱਗਦਾ ਜਿਵੇਂ ਬਾਈ ਕੱਲਾ ਕੱਲਾ ਹੀ ਸੁਣਨਾ ਹੁੰਦਾ, ਆਵਾਜ਼ ਬੜੀ ਵਧਾ ਦੇ।
ਹੈਂ ਬਾਈ, ਸਹੀ ਗੱਲ, ਐਂ ਲੱਗਦਾ ਜਿਵੇਂ ਇਕੱਲੇ ਇਕੱਲੇ ਸੁਣੀ ਜਾਂਦਾ। ਆਵਾਜ਼ ਤਾਂ ਵਧਾ ਮਾੜੀ ਜੀ।
ਆਵਾਜ਼ ਜ਼ਿਆਦਾ ਯਾਰ ਲੋਟ ਨਹੀਂ ਆਉਂਦੀ, ਕਈ ਇਤਰਾਜ਼ ਕਰਨ ਲੱਗ ਜਾਂਦੇ।
ਅੱਛਾ, ਕੀ ਕੁਛ ਹੈ? ਕੰਬਲ, ਗਲੀਚੇ।
ਕੰਬਲ, ਖੇਸ, ਦਰੀਆਂ, ਗਲੀਚੇ।
ਠੀਕ ਹੈ, ਠੀਕ ਹੈ। ਕਿਹੜੀ ਜਗ੍ਹਾ ਤੋਂ ਆਏ ਬਾਈ?
ਮੈਂ ਲੋਕਲ ਮਲੋਟ ਹੀ।
ਮਲੋਟ ਤੋਂ। ਵਧੀਆ ਚੱਲਦਾ ਕੰਮ ਕਰ ਕਿ ਮੰਦਾ ਹੈ?
ਕੰਮ ਠੀਕ ਆ। ਨਹੀਂ, ਠੀਕ ਆ, ਚੱਲੀ ਜਾਂਦਾ ਸਰਕਲ।
ਅਸਲ ਨਾ ਠੰਡ ਲੇਟ ਸ਼ੁਰੂ ਹੋਈ ਹੈ, ਆ ਹੁਣੇ ਹੋਈ ਹੈ, ਹਫਤੇ ਦੀ ਚਾਰ ਪੰਜ ਦਿਨਾਂ ਦੀ ਮੀਂਹ ਜਿਹਾ ਪਿਆ।
ਹਾਂ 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 ਹਾਂ।
ਚਲੋ ਹੁਣ ਕੰਮ ਚੱਲੂਗਾ। ਹੋਰ ਵਧੀਆ? ਅੱਗੇ ਮੈਂ ਦੱਸ ਕੇ ਹਟਾਂ, ਮੈਂ ਕਿਹਾ ਇੱਕ ਜਾਂਦਾ ਇੱਕ ਆਉਂਦਾ, ਸਾਡੇ ਪਿੰਡਾਂ ਦੀ ਰੌਣਕ ਹੈ।
ਬਸ ਠੀਕ ਹੈ ਜੀ।
ਇੱਕ ਹੋਰ ਆ ਗਿਆ, ਵੇਖੋ, ਆਹ ਦੇਖੋ, ਪਿੰਡਾਂ 'ਚ ਤੁਹਾਨੂੰ ਸਾਰੀਆਂ ਸਹੂਲਤਾਂ ਮਿਲਣਗੀਆਂ ਹੁਣ। ਟੈਂ ਟੈਂ ਟੈਂ। ਵਾਹ ਵੀ ਵਾਹ। ਆਹ ਕਾਹਦੇ ਵਾਲਾ?
ਕਮਲਾ।
ਗਮਲਿਆਂ ਵਾਲਾ ਤੇ ਤੌੜਿਆਂ ਵਾਲਾ। ਵਾਹ ਵੀ ਵਾਹ। ਚੁੱਲ੍ਹੇ ਵੀ ਹੈ ਬਈ।
ਇੱਧਰ ਸਟੋਰ ਵੀ ਦਿਖਾ ਦੇ।
ਹਾਂ, ਇਹ ਵੀ ਦਿਖਾਉਣੇ ਆ ਜੀ। ਵਾਹ ਜੀ ਵਾਹ। ਚੱਲ ਰੁਕ ਗਿਆ ਸੀਗਾ।
ਆ ਆਪਣੀ ਆਹ ਕਿਹੜੀ ਜੀ?
ਸਤਿ ਸ਼੍ਰੀ ਅਕਾਲ ਜੀ। ਆ ਆ ਗਈ ਜੀ ਪ੍ਰੇਮ ਦੀ ਸਬਜ਼ੀ ਵਾਲੀ ਦੁਕਾਨ।
ਪਰ ਅੱਜ ਸ਼ਾਪਕੀਪਰ ਬਦਲਤਾ ਇਹਨਾਂ ਨੇ।
ਹਾਂ, ਅੱਜ ਚਾਚੀ ਵਰਗੇ ਬੈਠੇ ਆ, ਪ੍ਰੇਮ ਗਿਆ ਹੋਣਾ ਕੰਮਕਾਜ। ਵਾਹ ਜੀ ਵਾਹ, ਪੂਰੀ ਸਾਫ ਸਫਾਈ ਨੇ ਰੱਖੀ ਹੋਈ ਚੀਜ਼ ਆ, ਵੇਖ ਲਓ ਤੁਸੀਂ। ਤੇ ਸ਼ਾਮ ਨੂੰ ਬਾਈ ਨਾ ਮਤਲਬ ਬਣਾਉਂਦਾ ਹੁੰਦਾ ਆਪਣੇ ਕੁਲਚੇ, ਉਹ ਵੀ ਪੂਰੀ ਸਫਾਈ ਨਾਲ, ਵੀ ਮਤਲਬ ਰੇਤਾ ਰੁੱਤਾ ਨਾ ਆਵੇ ਨਾ, ਮਨ ਸਫਾਈ ਹੈ, ਪੂਰਾ ਕਵਰ ਕਰਕੇ ਬਣਾਉਂਦਾ। ਬਾਈ ਤਾਂ ਗਿੱਟੀਆਂ ਲਾਉਣ ਲੱਗ ਗਿਆ। ਵਾਹ ਜੀ ਵਾਹ, ਚੁੱਪ ਹੀ ਕਰ ਜਾਂਦਾ ਆਪਾਂ ਨੂੰ ਵੇਖ ਕੇ ਤਾਂ। ਹੋਰ ਮਾਨ ਸਾਹਿਬ?
ਮੈਂ ਵਧੀਆ ਜੀ, ਚਲ।
ਤੇ ਚਲੋ ਤੁਸੀਂ ਕਰੋ ਰੈਸਟ, ਮੈਂ ਵੀ ਕੰਮ ਕਾਰ ਕਰ ਲਾਂ, ਫਿਰ ਮਿਲਦੇ ਆਪਾਂ। ਠੀਕ ਹੈ ਜੀ, ਮੈਂ ਜਾਇਆ ਮੈਂ ਜਾਗੋ ਤੇ, ਬਾਏ।
ਬਹੁਤ ਗੁੱਡ ਹੋ ਗਿਆ ਜੀ।
ਜਾਗੋ ਦੀ ਤਿਆਰੀ ਸ਼ਿਆਰੀ ਹੋ ਗਈ ਹੈ ਤੇ ਹੁਣ ਜਾਂਦੇ ਜਾਗੋ ਤੇ, ਤੇ ਜਾ ਕੇ ਤੁਹਾਨੂੰ ਦਿਖਾਉਣੇ ਆ ਜਾਗੋ ਦਾ ਰੌਣਕ ਮੇਲਾ। ਤੇ ਬਾਕੀ ਜੇ ਡੀਜੇ ਦੀ ਆਵਾਜ਼ ਘੱਟ ਹੋਈ ਤਾਂ ਫਿਰ ਆਪਾਂ ਜ਼ਰੂਰ ਵੀਡੀਓ ਬਣਾਵਾਂਗੇ, ਨਹੀਂ ਤੁਹਾਨੂੰ ਪਤਾ ਵੀ ਕਾਪੀਰਾਈਟ ਆ ਜਾਂਦਾ। ਤੇ ਹੁਣ ਨਿਕਲਦੇ ਆ ਬਸ, ਤੇ ਤੁਹਾਨੂੰ ਦਿਖਾਉਣੇ ਆ ਜਾਗੋ ਦਾ ਨਜ਼ਾਰਾ। ਆਜੋ ਕਰਾਂ ਚੱਲਦੇ ਹਾਂ ਜਾਗੋ ਤੇ। ਚਲੋ ਜਾਗੋ ਤਾਂ ਤੁਹਾਨੂੰ ਦਿਖਾਉਣੀ ਦਿਖਾਉਣੀ ਆ, ਹੁਣ ਤੁਸੀਂ ਨਜ਼ਾਰਾ ਦੇਖੋ ਸ਼ਾਮ ਦਾ, ਢਲਦਾ ਸੂਰਜ।
ਹੋਰ ਜਮਾਨ ਸਾਹਿਬ?
ਵਧੀਆ ਜੀ ਵਧੀਆ, ਖੂਬਸੂਰਤ ਨਜ਼ਾਰਾ ਮੇਰੇ ਪਿੰਡ ਦਾ।
ਪਹੁੰਚ ਚੁੱਕੇ ਆ ਜਾਗੋ ਤੇ, ਹੋਟਲ ਹਿਲਟਨ। ਦਿਖਾਉਣੇ ਆ ਤੁਹਾਨੂੰ ਰੌਣਕ ਮੇਲਾ, ਕੀ ਸਿਸਟਮ ਆ, ਜਾ ਕੇ ਵੇਹਣੇ ਆ। ਪਹਿਲਾਂ ਪੇਟ ਪੂਜਾ ਕਰਦੇ ਆ। ਲਓ ਜੀ ਵਾਹ, ਬਹੁਤ ਸੋਹਣਾ ਬਣਿਆ ਹੋਇਆ। ਲਾ ਦਿਓ ਗੱਡੀ ਦਵਾ ਦਵਾ। bathinda ਤੇ ਨਾਂ ਹੋਰ ਲਿਖਿਆ ਹੋਇਆ ਗ੍ਰੀਨ ਪੈਲਸ, ਤੇ ਇੱਧਰ ਹੋਟਲ ਹਿਲਟਨ ਹੈ। ਸਮਝ ਨਹੀਂ ਆ ਰਹੀ ਕਹਾਣੀ, ਜਾਂ ਤਾਂ ਇਹਨਾਂ ਨੇ ਲੈ ਲੂ ਲਿਆ ਜਾਂ ਪਾਰਕਿੰਗ ਵਾਸਤੇ ਲਿਆ ਪਹਿਲਾਂ ਇਹ ਗ੍ਰੀਨ ਵਾਲਾ ਦਾ ਹੋਣਾ। ਚਲੋ ਦੇਖਦੇ ਹਾਂ ਅੰਦਰ ਜਾ ਕੇ। ਬਣਿਆ ਸੋਹਣਾ ਉਹ। ਰਾਤ ਨੂੰ ਡੈਕੋਰੇਸ਼ਨ ਦਾ ਸਹੀ ਪਤਾ ਲੱਗਦਾ, ਡੈਕੋਰੇਸ਼ਨ ਦਾ ਤਾਂ ਰਾਤ ਨੂੰ ਪਤਾ ਲੱਗਦਾ ਸਹੀ।
ਉਦੋਂ ਬਾਅਦ ਚੋਂ ਇੱਥੇ ਕਾਰ ਵਿਹਾਰ ਜੇ ਕਰੀ ਗਏ, ਇੱਥੇ ਟਾਈਮ ਲਵਾਤਾ ਗੇਟ 'ਚ, ਉਹਨਾਂ ਨੇ ਟਾਈਮ ਲਵਾਤਾ।
ਸਿੱਧੇ ਬਾਈ ਕਿਵੇਂ?